ਚੋਣਾਂ ਦਿੱਲੀ 'ਚ ਨੇ, ਪਰ ਪੰਜਾਬ ਦੇ ਸਿਆਸਤਦਾਨ ਦਿੱਲੀ 'ਚ ਜਾ ਕੇ ਪੰਜਾਬ ਦੀਆਂ ਉਦਾਹਰਣਾਂ ਦੇ ਰਹੇ ਨੇ। ਆਪ ਨੇਤਾ Sucha Singh Chhotepur ਨੇ ਕਿਵੇਂ ਲਿਆ ਪੂਰੇ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ, ਸੁਣੋ।
ਪੰਜਾਬ ਨੂੰ ਲੁੱਟਣ ਵਾਸਤੇ, ਸਾਡੇ ਮੁਲਕ ਨੂੰ ਲੁੱਟਣ ਵਾਸਤੇ ਇਹ ਬਾਦਲ ਐਂਡ ਕੰਪਨੀ ਬਣੀ ਹੈ। ਅਕਾਲੀ ਦਲ ਦੇ ਪ੍ਰਧਾਨ ਅੱਜ ਤੱਕ ਉਹ ਹੁੰਦੇ ਰਹੇ ਹੈ ਜਿਨ੍ਹਾਂ ਦੇ ਕੋਈ ਉਂਗਲ ਨਹੀਂ ਸੀ ਕਰ ਸਕਦਾ। ਅਕਾਲੀ ਦਲ ਦਾ ਪ੍ਰਧਾਨ ਸੀ ਬਾਬਾ ਖੜਕ ਸਿੰਘ, ਬਹੁਤ ਪੜ੍ਹਿਆ ਲਿਖਿਆ ਸੀ, ਐਲ ਐਲ ਐਮ ਸੀ, ਸਾਰਾ ਲਾਇਲਪੁਰ ਸ਼ਹਿਰ ਉਹਦਾ ਮਾਲਕ ਸੀ ਉਹਦਾ। ਅਕਾਲੀ ਦਲ ਦਾ ਪ੍ਰਧਾਨ ਸੀ ਮਾਸਟਰ ਤਾਰਾ ਸਿੰਘ, ਅਕਾਲੀ ਦਲ ਦਾ ਪ੍ਰਧਾਨ ਸੀ ਸੰਤ ਫਤਿਹ ਸਿੰਘ, ਅਕਾਲੀ ਦਲ ਦਾ ਪ੍ਰਧਾਨ ਸੀ ਸੰਤ ਲੌਂਗੋਵਾਲ, ਅਕਾਲੀ ਦਲ ਦਾ ਪ੍ਰਧਾਨ ਸੀ ਜਥੇਦਾਰ ਮੋਹਨ ਸਿੰਘ ਤੁਰ। ਉਹਨਾਂ ਨੇ ਆਪਣੇ ਜੀਂਦੇ ਜੀ ਘਰ ਦੇ ਕਿਸੇ ਬੰਦੇ ਨੂੰ ਸਿਆਸਤ ਦੇ ਲਾਗੋਂ ਦੀ ਲੰਘਣ ਨਹੀਂ ਸੀ ਦਿੱਤਾ। ਉਹ ਵਰਕਰ ਦੀ ਕਦਰ ਕਰਦੇ ਸਨ। ਉਹਨਾਂ ਲੋਕਾਂ ਨੂੰ ਅੱਧਾ ਅੱਧਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਆਉਂਦਾ ਸੀ। ਉਹ ਧਾਰਮਿਕ ਲੋਕ ਸਨ। ਜਿਹੜਾ ਬੰਦਾ ਧਾਰਮਿਕ ਹੁੰਦਾ ਹੈ, ਉਹ ਹਰ ਧਰਮ ਦਾ ਭਲਾ ਮੰਗਦਾ ਹੈ, ਉਹ ਸਰਬੱਤ ਦਾ ਭਲਾ ਮੰਗਦਾ ਹੈ, ਉਹ ਕਦੀ ਇਸ ਇੱਕ ਫਿਰਕੇ ਦੀ, ਇੱਕ ਕੌਮ ਦੀ ਗੱਲ ਨਹੀਂ ਕਰਦਾ। ਅੱਜ ਤੱਕ ਅਕਾਲੀ ਦਲ ਦਾ ਇਤਿਹਾਸ ਹੈ, ਅਕਾਲੀ ਦਲ ਦੇ ਕਿਸੇ ਪ੍ਰਧਾਨ ਤੇ ਅੱਜ ਤੱਕ ਕਰਪਸ਼ਨ ਦਾ ਕੇਸ ਨਹੀਂ ਚੱਲਿਆ। ਇਹ ਪਹਿਲਾ ਬੰਦਾ ਹੈ ਜਿਹਦੇ ਤੇ ਸਾਰੇ ਟੱਬਰ ਤੇ ਕਰਪਸ਼ਨ ਦਾ ਕੇਸ ਚੱਲਿਆ। ਇਹ ਬਾਦਲ ਐਂਡ ਕੰਪਨੀ ਹੈ। ਬਾਦਲ ਮੁੱਖ ਮੰਤਰੀ ਹੈ ਤੇ ਮੁੰਡਾ ਅਕਾਲੀ ਦਲ ਦਾ ਪ੍ਰਧਾਨ ਹੈ, ਨਾਲ ਡਿਪਟੀ ਚੀਫ ਮਿਨਿਸਟਰ ਹੈ। ਇਹਨਾਂ ਦਾ ਜਵਾਈ ਆਦੇਸ਼ ਪ੍ਰਤਾਪ ਕੈਰੋਂ, ਜਿਹਦੇ ਬਾਬੇ ਨੇ ਸਾਰੇ ਪੰਜਾਬ ਦੇ ਅਕਾਲੀਆਂ ਨੂੰ ਕੁੱਟਿਆ ਸੀ, ਪੰਜਾਬ ਦੇ ਅਕਾਲੀਆਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਸਨ, ਉਹ ਇਹਦਾ ਜਵਾਈ ਹੈ, ਵਜ਼ੀਰ ਹੈ। ਬਾਦਲ ਦੇ ਮੁੰਡੇ ਦਾ ਸਾਲਾ Bikram Majithia, ਜਿਹੜਾ ਨਸ਼ਿਆਂ ਦਾ ਥੋਕ ਦਾ ਵਪਾਰੀ ਹੈ, ਜਿਹਨੇ ਪੰਜਾਬ ਤਬਾਹ ਕਰਵਾਇਆ ਹੈ, ਔਰ ਇਹਦੀ ਨੂੰਹ ਜਿਹੜੀ ਹੈ ਆ, ਪਤਾ ਨਹੀਂ ਮੋਦੀ ਹੋਣਾਂ ਦੇ ਨਾਲ ਕੀ ਇਹਦੀ ਸਾਂਝ ਹੈ। ਕਦੀ ਕਹਿ ਦਿੰਦਾ ਕਿ ਮੇਰੀ ਮੋਦੀ ਦੇ ਨਾਲ ਸਿਆਸੀ ਸਾਂਝ ਨਹੀਂ ਹੈ, ਮੇਰਾ BJP ਦੇ ਨਾਲ ਨੌ ਮਾਸ ਦਾ ਰਿਸ਼ਤਾ ਹੈ। ਬਾਦਲ ਸਾਹਿਬ, ਤੇਰਾ ਤੇ ਨੌ ਮਾਸ ਦਾ ਰਿਸ਼ਤਾ ਘਰਦਿਆਂ ਦੇ ਨਾਲ ਨਹੀਂ ਹੈ, ਤੂੰ ਕੁਰਸੀ ਦਾ ਪੁਜਾਰੀ ਹੈ। ਪੰਜਾਬ 'ਚ ਕਹਿੰਦਾ ਮੇਰੀ BJP ਦੇ ਨਾਲ ਸਾਂਝ ਹੈ। ਆ ਹਰਿਆਣੇ ਦੇ ਵਿੱਚ ਜਿੱਥੇ ਪੰਜਾਬ ਦਾ ਸਾਰਾ ਲੁੱਟਿਆ ਮਾਲ ਬਾਦਲ ਨੇ ਇਕੱਠਾ ਕੀਤਾ ਹੈ, ਉੱਥੇ ਇਹਦੀ ਸਾਂਝ ਹੈ ਚਟਾਲਿਆਂ ਦੇ ਨਾਲ। ਤੇ ਮੈਂ ਤੇ ਇਹ ਕਹਿ ਸਕਦਾ ਵੀ ਭਰਾਓ, ਬਾਦਲ ਦਾ ਕੋਈ ਦੀਨਮਾਨ ਨਹੀਂ ਹੈ। ਇਹਨੂੰ ਕੁਰਸੀ ਪਾਕਿਸਤਾਨ ਨਾਲ ਸਮਝੌਤਾ ਕਰਕੇ ਮਿਲਦੀ ਹੋਵੇ, ਉਹ ਵੀ ਲੈ ਸਕਦਾ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.